ਸਤਿਗੁਰੂ ਪੰਚਮ ਪਾਤਸ਼ਾਹ ਜੀ ਨੇ ਸੰਸਾਰ ਅੰਦਰ ਜੋ ਮਨੁੱਖ ਦੀ ਪ੍ਰੀਤੀ ਹੈ, ਉਹ ਕਿਸ ਦੇ ਨਾਲ ਹੁੰਦੀ ਹੈ, ਸਾਨੂੰ ਸਿੱਧੇ ਰਸਤੇ ਪਾਉਣ ਵਾਸਤੇ, ਸਾਡੀ ਜੀਵਾਤਮਾ ਦਾ ਸੁਧਾਰ ਕਰਨ ਵਾਸਤੇ ਉਹ ਕਿਹੜੀ ਪ੍ਰੀਤ ਹੈ। ਜਿਵੇਂ ਮਛਲੀ ਦੀ ਪ੍ਰੀਤ ਪਾਣੀ ਨਾਲ ਹੈ। ਮੱਛੀ ਵਿਚਾਰੀ ਨੇ ਪ੍ਰੇਮ ਕਰ ਲਿਆ ਸਾਗਰ ਨਾਲ, ਪਰ ਉਸਦੇ ਪਿਆਰ ਵਿੱਚ ਉਸਦੇ ਖਾਰੇਪਨ ਨੂੰ ਨਹੀਂ ਜਾਣਿਆ। ਉਸਨੇ ਸਮਝਿਆ ਹੀ ਨਹੀਂ। ਉਹ ਭੁਲੇਖੇ ਵਿੱਚ ਰਹਿ ਗਈ ਕਿ ਸਮੁੰਦਰ ਮੈਨੂੰ ਬਚਾ ਲਵੇਗਾ, ਇਸ ਦੇ ਵਿੱਚ ਰਹਿੰਦਿਆਂ ਮੈਨੂੰ ਕੋਈ ਖਤਰਾ ਨਹੀਂ। ਸੋ ਆਪਣੇ ਕੀਤੇ ਹੋਏ ਪ੍ਰੇਮ ਵਿੱਚ, ਆਪਣੀ ਕੀਤੀ ਹੋਈ ਪ੍ਰੀਤ ਦੇ ਕਾਰਨ ਪਕੜੀ ਗਈ। ਸਮੁੰਦਰ ਦੇ ਪ੍ਰੇਮ ਵਿੱਚ ਉਸਨੂੰ ਲੱਗਾ ਕਿ ਮੈਨੂੰ ਕੋਈ ਸ਼ਿਕਾਰੀ ਨਹੀਂ ਪਕੜ ਸਕਦਾ, ਮੈਨੂੰ ਸ਼ਿਕਾਰੀ ਦਾ ਜਾਲ ਨਹੀਂ ਪਕੜ ਸਕਦਾ, ਕਿਉਂਕਿ ਸਮੁੰਦਰ ਵਗਦਾ ਹੈ। ਪਰ ਉਹ ਭੁੱਲੜ ਵਿਚਾਰੀ ਭੁੱਲ ਗਈ ਕਿ ਇਸ ਦੇ ਵਿੱਚ ਜੋ ਪਦਾਰਥਾਂ ਦਾ ਪਾਣੀ ਹੈ, ਉਸ ਦੇ ਵਿੱਚ ਖਾਰਾਪਨ ਤੇ ਵਿਕਾਰ ਰਲੇ ਹੋਏ ਹਨ। ਮਨੁੱਖ ਦੀਆਂ ਇੱਛਾਵਾਂ ਉਸ ਦੇ ਵਿੱਚ ਮਿਲੀਆਂ ਹੋਈਆਂ ਹਨ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਇਹ ਜੀਵ ਆਤਮਾ ਭੁੱਲ ਗਈ ਹੈ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਸੰਸਾਰ ਵਿੱਚ ਝੂਠੀ ਪ੍ਰੀਤ ਹੈ। ਹਜ਼ੂਰ ਸਾਨੂੰ ਦੂਜਾ ਪੱਖ ਦਿਖਾ ਰਹੇ ਹਨ ਕਿ ਸੰਸਾਰ ਵਿੱਚ ਝੂਠੀ ਪ੍ਰੀਤੀ ਵੀ ਵੇਖੀ ਹੈ। ਗੱਲ ਪ੍ਰੀਤੀ ਦੀ ਚੱਲ ਰਹੀ ਹੈ। ਹਜ਼ੂਰ ਦੱਸਦੇ ਹਨ ਕਿ ਇਸ ਸੰਸਾਰ ਤੋਂ ਪਰਮੇਸ਼ਰ ਦੀ ਪ੍ਰੀਤ ਹੀ ਉਸ ਨੂੰ ਅੱਗੇ ਲੈ ਕੇ ਜਾਵੇਗੀ ਅਤੇ ਜਦੋਂ ਇੱਕ ਅਸਲੀ ਪ੍ਰੀਤੀ ਉਤਪੰਨ ਹੁੰਦੀ ਹੈ ਤਾਂ ਉਹ ਇੱਕ ਸ਼ਰਧਾ ਭਰੀ ਹਿਰਦੇ ਵਿੱਚ ਪ੍ਰਾਪਤ ਹੁੰਦੀ ਹੈ। ਜਿਸ ਹਿਰਦੇ ਵਿੱਚ ਸ਼ਰਧਾ ਨਹੀਂ, ਜਿਸ ਦੇ ਵਿੱਚ ਭਾਵਨਾ ਨਹੀਂ, ਉਸ ਦੇ ਵਿੱਚ ਸੱਚੀ ਸੁੱਚੀ ਪ੍ਰੀਤੀ ਉਤਪੰਨ ਨਹੀਂ ਹੋਵੇਗੀ। ਇਸ ਕਰਕੇ ਸੱਚੀ ਪ੍ਰੀਤ ਦੀ ਜਿਹੜੀ ਉਤਪਤੀ ਹੈ, ਉਹ ਸ਼ਰਧਾ ਵਿੱਚੋਂ ਪੈਦਾ ਹੁੰਦੀ ਹੈ। ਮਨੁੱਖ ਦੀ ਸੰਸਾਰ ਉੱਤੇ ਸ਼ਰਧਾ ਬੱਝ ਜਾਂਦੀ ਹੈ, ਪਰ ਕਰਤਾਰ ਉੱਤੇ ਸ਼ਰਧਾ ਬੱਝਣੀ ਬੜੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਸੰਸਾਰ ਦਿਸਦਾ ਹੈ, ਕਰਤਾਰ ਦਿਸਦਾ ਨਹੀਂ। ਇਸ ਕਰਕੇ ਮਨੁੱਖ ਸ਼ੱਕੀ ਹੋ ਜਾਂਦਾ ਹੈ ਕਿ ਪਤਾ ਨਹੀਂ ਰੱਬ ਹੈ ਵੀ ਕਿ ਨਹੀਂ। ਇਹ ਉਸਦੇ ਮਨ ਵਿੱਚ ਇੱਕ ਸ਼ੰਕਾ ਪੈਦਾ ਹੋ ਜਾਂਦੀ ਹੈ। ਸੁਲਤਾਨਪੁਰ ਦੇ ਸਾਰੇ ਲੋਕਾਂ ਦਾ ਮਨ ਡੋਲ ਜਾਂਦਾ ਹੈ ਜਦੋਂ ਉਹਨਾਂ ਨੇ ਇਹ ਗੱਲ ਸੁਣੀ ਕਿ ਬੇਬੇ ਨਾਨਕੀ ਦਾ ਭਰਾ ਵੇਈ ਨਦੀ ਵਿੱਚ ਡੁੱਬ ਗਿਆ ਹੈ ਅਤੇ ਅੱਜ ਦੋ ਦਿਨ ਹੋ ਗਏ ਹਨ। ਕਿਸੇ ਮਨੁੱਖ ਦੇ ਡੁੱਬਣ ਤੋਂ ਦੋ ਘੰਟੇ ਬਾਅਦ ਸਰੀਰ ਮਿਲੇ ਤਾਂ ਉਸ ਨੂੰ ਜਿੰਦਾ ਸਮਝਣਾ ਬੜਾ ਮੁਸ਼ਕਲ ਹੋ ਜਾਂਦਾ ਹੈ, ਪਰ ਜਿਸ ਨੂੰ ਦੋ ਦਿਨ ਤਿੰਨ ਦਿਨ ਹੋ ਗਏ, ਉਹ ਸਰੀਰ ਅਲੋਪ ਹੈ ਪਾਣੀ ਦੇ ਵਿੱਚ, ਤਾਂ ਲੋਕਾਂ ਦੀ ਸੋਚ ਮੁਤਾਬਕ ਉਸ ਨੂੰ ਜਿੰਦਾ ਸਮਝਣਾ ਬਹੁਤ ਮੁਸ਼ਕਿਲ ਹੈ। ਜਾਲ ਪਾਏ ਗਏ, ਕਈ ਕੁਛ ਕੀਤਾ ਗਿਆ, ਨਦੀ ਵਿੱਚ ਟੋਭੇ ਭੇਜੇ ਗਏ, ਪਰ ਗੁਰੂ ਨਾਨਕ ਦੇਵ ਜੀ ਉਸ ਪਰਮੇਸ਼ਰ ਦੇ ਨਾਲ ਇੱਕਮਿਕ ਹੋਏ ਸਨ। ਸਾਰੇ ਸੁਲਤਾਨਪੁਰ ਨਿਵਾਸੀਆਂ ਦਾ ਚਿੱਤ ਡੋਲ ਜਾਂਦਾ ਹੈ, ਮਨ ਡੋਲ ਜਾਂਦਾ ਹੈ, ਪਰ ਭੈਣ ਨਾਨਕੀ ਦਾ ਮਨ ਨਹੀਂ ਡੋਲਦਾ। ਉਹਨਾਂ ਨੂੰ ਪੂਰੀ ਸ਼ਰਧਾ ਸੀ, ਗੁਰੂ ਸਾਹਿਬ ਪ੍ਰਤੀ ਉਹਨਾਂ ਦੀ ਪ੍ਰੀਤ ਸੀ, ਉਹਨਾਂ ਦਾ ਭਰੋਸਾ ਸੀ। ਸਾਰੀ ਜ਼ਿੰਦਗੀ ਭੈਣ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਆਪਣਾ ਵੀਰ ਨਹੀਂ ਸਮਝਿਆ, ਪਰਮਾਤਮਾ ਸਮਝ ਕੇ ਉਹਨਾਂ ਦਾ ਸਤਿਕਾਰ ਕੀਤਾ। ਹਜ਼ੂਰ ਨੂੰ ਵੀ ਜਦੋਂ ਭੈਣ ਯਾਦ ਕਰਦੀ ਹੈ ਤਾਂ ਉਸੇ ਪਲ ਪਹੁੰਚਦੇ ਹਨ। ਸਤਿਗੁਰੂ ਨੇ ਪਰਮੇਸ਼ਰ ਰੂਪ ਧਾਰਨ ਕੀਤਾ ਹੈ ਤੇ ਬੇਬੇ ਨਾਨਕੀ ਜੀ ਨੇ ਭਗਤੀ ਰੂਪ ਧਾਰਨ ਕੀਤਾ ਹੈ। ਇਸ ਕਰਕੇ ਅਟੁੱਟ ਵਿਸ਼ਵਾਸ ਹੈ ਬੇਬੇ ਜੀ ਦਾ। ਇਹ ਵਿਦਵਾਨਾਂ ਨੇ ਗੱਲ ਮੰਨੀ ਹੈ ਕਿ ਜਦੋਂ ਰਬਾਬ ਲੈਣਾ ਸੀ ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਗਤ ਦਾ ਉਧਾਰ ਕਰਨ ਵਾਸਤੇ ਭਾਈ ਮਰਦਾਨਾ ਜੀ ਨਾਲ ਤੁਰਨ ਲੱਗੇ। ਇਹ ਗੱਲ ਨਹੀਂ ਕਿ ਗੁਰੂ ਨਾਨਕ ਸਾਹਿਬ ਜੀ ਕੋਲ ਪੈਸੇ ਨਹੀਂ ਸਨ। ਪੈਸੇ ਬੇਬੇ ਨਾਨਕੀ ਜੀ ਕੋਲੋਂ ਮੰਗਣ ਵਾਸਤੇ ਭਾਈ ਮਰਦਾਨਾ ਜੀ ਨੂੰ ਭੇਜਿਆ ਕਿ ਭੈਣ ਕੋਲੋਂ ਪੈਸੇ ਲਿਆਓ। ਬੇਬੇ ਨਾਨਕੀ ਜੀ ਸ਼ਰਧਾਲੂ ਹਨ, ਉਹਨਾਂ ਦਾ ਹਿਰਦਾ ਸ਼ਰਧਾ ਦੇ ਨਾਲ ਭਰਿਆ ਹੋਇਆ ਹੈ। ਇਸ ਕਰਕੇ ਹਜ਼ੂਰ ਨੇ ਇਸ ਕੀਰਤਨ ਦੁਆਰਾ ਸੰਸਾਰ ਨੂੰ ਵਾਹਿਗੁਰੂ ਦੀ ਭਗਤੀ ਨਾਲ ਜੋੜਨਾ ਹੈ।
ਉਸ ਵਾਹਿਗੁਰੂ ਦੀ ਪ੍ਰੀਤੀ ਦੇ ਨਾਲ ਜੋੜਨਾ ਹੈ। ਇਸ ਕਰਕੇ ਪੈਸੇ ਭੈਣ ਜੀ ਕੋਲੋਂ ਲਏ ਹਨ ਕਿ ਇਸ ਕੀਰਤਨ ਦੁਆਰਾ ਮਨੁੱਖਾਂ ਦੀ ਸ਼ਰਧਾ ਜੁੜੇ ਪਰਮੇਸ਼ਰ ਦੇ ਨਾਲ। ਮੁਸਲਮਾਨ ਕਹਿੰਦੇ ਹਨ ਕਿ ਰਾਬੀਆ ਬੜੀ ਸ਼ਰਧਾਲੂ ਸੀ, ਮੱਕਾ ਇਸ ਨੂੰ ਖੁਦ ਆ ਕੇ ਦਰਸ਼ਨ ਦਿੰਦਾ ਹੈ। ਉਹਨਾਂ ਦੇ ਇਤਿਹਾਸ ਮੁਤਾਬਿਕ ਰਬਾਬੀਆ ਤੋਂ ਮਗਰੋਂ ਕੋਈ ਦੂਜੀ ਰਾਬੀਆ ਪੈਦਾ ਨਹੀਂ ਹੋਈ। ਹਿੰਦੂ ਲੋਕ ਕਹਿੰਦੇ ਹਨ ਕਿ ਮੀਰਾਬਾਈ ਪਰਮੇਸ਼ਰ ਦੀ ਭਗਤੀ ਕਰਨ ਵਾਲੀ ਹੋਈ ਹੈ, ਉਪਰੰਤ ਕੋਈ ਮੀਰਾਬਾਈ ਪੈਦਾ ਨਹੀਂ ਹੋਈ। ਜਰਾ ਸਿੱਖ ਧਰਮ ਵੱਲ ਧਿਆਨ ਮਾਰੋ ਤਾਂ ਪਹਿਲੀ ਭੈਣ ਨਾਨਕੀ ਹੈ ਸ਼ਰਧਾ ਵਾਲੀ। ਉਪਰੰਤ ਬਾਣੀ ਅੰਦਰ ਜ਼ਿਕਰ ਆਉਂਦਾ ਹੈ ਮਾਤਾ ਖੀਵੀ ਜੀ ਦਾ। ਮਾਤਾ ਖੀਵੀ ਜੀ ਸ਼ਰਧਾ ਨਾਲ ਭਰੇ ਹੋਏ ਸਨ। ਮਾਤਾ ਖੀਵੀ ਜੀ ਆਪਣੇ ਹੱਥਾਂ ਨਾਲ ਸੇਵਾ ਕਰਦੇ, ਸਾਰਾ ਸਾਰਾ ਦਿਨ ਲੰਗਰ ਤਿਆਰ ਕਰਦੇ। ਗੁਰੂ ਘਰ ਦੇ ਇੱਕ ਰਬਾਬੀ ਭਾਈ ਬਲਵੰਡ ਜੀ ਕਹਿੰਦੇ ਹਨ, ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਜੀ ਖੀਰ ਤਿਆਰ ਕਰਦੇ ਹਨ, ਉਸ ਦੇ ਵਿੱਚ ਘਿਓ ਪਾਉਂਦੇ ਹਨ ਤੇ ਭਾਈ ਬਲਵੰਡ ਜੀ ਕਹਿੰਦੇ ਹਨ ਕਿ ਬੜਾ ਆਨੰਦ ਆਉਂਦਾ ਹੈ, ਇੱਕ ਅੰਮ੍ਰਿਤ ਰਸ ਪੈਦਾ ਹੋ ਜਾਂਦਾ ਹੈ। ਤੇ ਕਿਤੇ ਬੀਬੀ ਭਾਨੀ ਵੱਲ ਧਿਆਨ ਮਾਰ ਲਓ, ਸ਼ਰਧਾ ਤੇ ਕੁਰਬਾਨੀ ਨਾਲ ਬੀਬੀ ਜੀ ਦਾ ਜੀਵਨ ਭਰਿਆ ਪਿਆ ਹੈ। ਗੁਰੂ ਪਿਤਾ ਦੀ ਸੇਵਾ ਕੀਤੀ ਹੈ, ਪਿਤਾ ਸਮਝ ਕੇ ਨਹੀਂ, ਗੁਰੂ ਸਮਝ ਕੇ। ਇਸ ਕਰਕੇ ਅਨੇਕਾਂ ਬੀਬੀਆਂ ਹੋਈਆਂ ਹਨ, ਅੱਜ ਵੀ ਹਨ ਤੇ ਸ਼ਰਧਾ ਦੀ ਰੀਤ ਅੱਗੇ ਵੀ ਚੱਲਦੀ ਰਹੇਗੀ ਸਿੱਖੀ ਵਿੱਚ, ਕਿਉਂਕਿ ਸਤਿਗੁਰੂ ਸਾਹਿਬ ਜੀ ਨੇ ਸਿੱਖੀ ਦਾ ਮੁੱਢ ਹੀ ਸ਼ਰਧਾ ਤੋਂ, ਇਸ ਪਰਮ ਪ੍ਰੀਤੀ ਤੋਂ ਆਰੰਭ ਕੀਤਾ ਸੀ। ਗੁਰੂ ਦਸਮ ਪਾਤਸ਼ਾਹ ਜੀ ਦੇ ਸਮੇਂ ਦੀ ਇੱਕ ਸਾਖੀ ਆਉਂਦੀ ਹੈ, ਇਹ ਸੌ ਸਾਖੀ ਵਿੱਚ ਹੈ। ਇੱਕ ਨੌਜਵਾਨ ਬੱਚੀ ਲੰਗਰ ਵਿੱਚ ਸੇਵਾ ਕਰਦੀ ਹੈ। ਅਨੰਦਪੁਰ ਸਾਹਿਬ ਦੀ ਗੱਲ ਹੈ। ਉਹ ਗੁਰੂ ਦਸਮ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਜਾਂਦੀ ਹੈ, ਬਾਰ-ਬਾਰ ਚੱਲ ਰਹੀ ਹੈ ਤੇ ਥੋੜ੍ਹੇ ਕਦਮ ਜਾ ਕੇ ਪਿੱਛੇ ਆ ਜਾਂਦੀ ਹੈ। ਹਜ਼ੂਰ ਬੈਠੇ ਹੋਏ ਤੱਕ ਰਹੇ ਹਨ ਕਿ ਬੱਚੀ ਆਉਂਦੀ ਹੈ, ਪਿੱਛੇ ਮੁੜ ਜਾਂਦੀ ਹੈ। ਉਸਨੇ ਸੱਤ ਚੱਕਰ ਲਾਏ ਹਨ ਤੇ ਸਤਿਗੁਰੂ ਨੇ ਸਾਰੇ ਸਿੱਖਾਂ ਨੂੰ ਪਿੱਛੇ ਕਰਕੇ ਬੱਚੀ ਨੂੰ ਕੋਲ ਸੱਦ ਲਿਆ। ਬੱਚੀ ਨੇ ਹੱਥ ਜੋੜ ਕੇ ਹਜ਼ੂਰ ਦੇ ਚਰਨਾਂ ਉੱਤੇ ਸਿਰ ਨਿਵਾਇਆ। ਸੱਚੇ ਪਾਤਸ਼ਾਹ ਕਲਗੀਧਰ ਪਿਤਾ ਜੀ ਆਖਦੇ ਹਨ, ਮੇਰੀਏ ਬੱਚੀਏ, ਮੈਂ ਤੈਨੂੰ ਵੇਖ ਰਿਹਾ ਹਾਂ ਕਿ ਤੂੰ ਆ ਕੇ ਮੁੜ ਜਾਂਦੀ ਹੈ, ਤੇਰੇ ਸੱਤ ਚੱਕਰ ਲੱਗੇ ਹਨ, ਕਾਰਨ ਕੀ ਹੈ? ਹੱਥ ਜੋੜ ਕੇ ਇਸ ਬੱਚੀ ਨੇ ਆਖਿਆ, ਮੇਰੇ ਪਾਤਸ਼ਾਹ ਸਤਿਗੁਰੂ ਮਹਾਰਾਜ, ਮੈਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਉਂਦੀ ਹਾਂ, ਪਰ ਅੱਗੇ ਬਹੁਤ ਸਾਰੀ ਸੰਗਤ ਦੀ ਭੀੜ ਸੀ, ਕੋਈ ਮੇਰੇ ਪਿਤਾ ਬਰਾਬਰ, ਕੋਈ ਭਰਾਵਾਂ ਬਰਾਬਰ, ਸਾਰੇ ਆਪ ਜੀ ਦੇ ਸਿੱਖ ਬੈਠੇ ਹੋਏ ਸਨ ਤੇ ਮੈਂ ਪਿੱਛੇ ਮੁੜ ਜਾਂਦੀ ਰਹੀ। ਆਖਿਰਕਾਰ ਮੈਂ ਫੈਸਲਾ ਕਰ ਲਿਆ ਆਪਣੇ ਮਨ ਨਾਲ ਕਿ ਮੈਂ ਹੁਣ ਦੁਬਾਰਾ ਨਹੀਂ ਆਵਾਂਗੀ, ਕਿਉਂਕਿ ਗੁਰੂ ਦੀ ਸੇਵਾ ਵਿੱਚੋਂ ਹੀ ਦਰਸ਼ਨ ਪ੍ਰਾਪਤ ਹੋ ਜਾਂਦੇ ਹਨ। ਇਸ ਲਈ ਘਟ ਘਟ ਕੀ ਅੰਤਰ ਕੀ ਜਾਣਨ ਵਾਲੇ ਪਿਤਾ ਜੀ, ਇਸ ਕਰਕੇ ਮੈਂ ਫੈਸਲਾ ਕਰ ਲਿਆ ਸੀ ਕਿ ਤੁਹਾਡਾ ਧਿਆਨ ਧਰ ਕੇ ਮੈਂ ਸੇਵਾ ਹੀ ਕਰਾਂਗੀ ਤੇ ਸੇਵਾ ਦੇ ਵਿੱਚੋਂ ਹੀ ਗੁਰੂ ਦੇ ਦਰਸ਼ਨ ਹੋਣਗੇ। ਗੁਰੂ ਨੇ ਕਿਰਪਾ ਕੀਤੀ ਤੇ ਆਖਣ ਲੱਗੇ, ਬੇਟਾ ਤੂੰ ਅੱਜ ਤੋਂ ਸਾਡੇ ਕੋਲ ਨਹੀਂ ਆਉਣਾ, ਤੂੰ ਲੰਗਰ ਵਿੱਚ ਸੇਵਾ ਕਰ, ਤੈਨੂੰ ਜਿਹੜੀ ਸੇਵਾ ਮਿਲੇ ਉਹੀ ਕਰ, ਤੇਰੇ ਅੰਦਰ ਦੀ ਸੇਵਾ ਵੇਖ ਕੇ ਮੈਂ ਤੈਨੂੰ ਦਰਸ਼ਨ ਦੇਣ ਆਇਆ ਕਰਾਂਗਾ। ਕਿੰਨੀ ਵੱਡੀ ਗੱਲ ਹੈ। ਉਸ ਦੀ ਹਯਾ ਤੇ ਲੱਜਿਆ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਹੋਏ ਤੇ ਆਖਣ ਲੱਗੇ, ਬੇਟਾ ਤੂੰ ਹੁਣ ਨਹੀਂ ਆਉਣਾ, ਖੇਚਲ ਨਹੀਂ ਕਰਨੀ ਆਉਣ ਦੀ, ਤੂੰ ਸੇਵਾ ਕਰ, ਤੈਨੂੰ ਰੋਜ਼ਾਨਾ ਸਾਡੇ ਦਰਸ਼ਨ ਹੋਣਗੇ, ਮੈਂ ਲੰਗਰ ਵਿੱਚ ਆ ਕੇ ਤੈਨੂੰ ਦਰਸ਼ਨ ਦਿਆਂਗਾ। ਗੁਰੂ ਭਗਤਾਂ ਦੇ ਵੱਸ ਹੈ, ਪਰਮੇਸ਼ਰ ਭਗਤੀ ਦੇ ਵੱਸ ਹੈ, ਕਿਸੇ ਮਨੁੱਖ ਦੇ ਵੱਸ ਨਹੀਂ, ਕਿਸੇ ਮਾਇਆਧਾਰੀ ਦੇ ਵੱਸ ਨਹੀਂ। ਗੁਰੂ ਇਸ ਪ੍ਰੀਤੀ ਦੇ ਵੱਸ ਹੈ ਜਿਹੜੀ ਪ੍ਰੀਤੀ ਬੇਬੇ ਨਾਨਕੀ ਦੇ ਅੰਦਰ ਵਸਦੀ ਸੀ। ਆਪ ਮੱਕੇ ਬੈਠੇ ਹੋਏ ਹਨ, ਤਵੇ ਤੇ ਫੁਲਕਾ ਫੁੱਲ ਜਾਂਦਾ ਹੈ। ਗੁਰੂ ਸਾਹਿਬ ਜੀ ਮੱਕੇ ਵਿੱਚ ਬੈਠੇ ਹੋਏ ਹਨ। ਬੇਬੇ ਜੀ ਨੇ ਯਾਦ ਕੀਤਾ, ਹਜ਼ੂਰ ਨੇ ਤੁਰਦਿਆਂ ਬਚਨ ਕੀਤਾ ਹੋਇਆ ਸੀ ਕਿ ਭੈਣ ਜੀ, ਜਦੋਂ ਯਾਦ ਕਰੋਗੇ ਉਸ ਸਮੇਂ ਤੁਹਾਡੇ ਕੋਲ ਪਹੁੰਚ ਜਾਵਾਂਗਾ। ਤੇ ਹੁਣ ਮਨ ਵਿੱਚ ਵਿਚਾਰ ਆਈ ਕਿ ਇਹ ਪ੍ਰਸ਼ਾਦਾ ਮੇਰਾ ਵੀਰ ਦੇ ਛਕਣ ਵਾਲਾ ਹੈ। ਅੰਦਰ ਦੀ ਤੜਫ ਹੈ, ਗੱਲ ਪ੍ਰਸ਼ਾਦੇ ਦੀ ਨਹੀਂ, ਗੱਲ ਉਸ ਫੁੱਲੇ ਹੋਏ ਫੁਲਕੇ ਦੀ ਨਹੀਂ। ਹਜ਼ੂਰ ਨੇ ਦਰਵਾਜ਼ਾ ਖੜਕਾਇਆ ਤਾਂ ਭੈਣ ਪੁੱਛਦੀ ਹੈ, ਕਿਤੇ ਲਾਗੇ ਹੀ ਆ ਰਹੇ ਸੀ, ਹੁਣੇ ਤਾਂ ਯਾਦ ਕੀਤਾ ਹੈ ਤੇ ਤੁਹਾਡੇ ਦਰਸ਼ਨ ਹੋ ਗਏ। ਮਰਦਾਨਾ ਬੋਲਣ ਲੱਗਾ ਤਾਂ ਹਜ਼ੂਰ ਨੇ ਇਸ਼ਾਰਾ ਕਰ ਦਿੱਤਾ, ਬੋਲਣਾ ਨਹੀਂ, ਇਸ ਅਜ਼ਮਤ ਨੂੰ ਪ੍ਰਗਟ ਨਹੀਂ ਕਰਨਾ। ਹਜ਼ੂਰ ਨੇ ਇਸ਼ਾਰਾ ਕਰਕੇ ਚੁੱਪ ਕਰਾਇਆ। ਭੈਣ ਜੀ, ਤੁਹਾਡੇ ਕੋਲ ਹੀ ਸਾਂ, ਤੁਹਾਡੇ ਨਾਲ ਬਚਨ ਕੀਤਾ ਸੀ, ਜਦੋਂ ਯਾਦ ਕਰੋਗੇ ਉਦੋਂ ਆ ਜਾਵਾਂਗਾ, ਬਸ ਇੰਨੀ ਕੁ ਗੱਲ ਹੈ। ਗੁਰੂ ਉਹ ਸ਼ਰਧਾ ਦੇ ਵੱਸ ਹੈ, ਉਹ ਭਗਤੀ ਦੇ ਵੱਸ ਹੈ, ਉਹ ਕਿਸੇ ਹੰਕਾਰੀ ਦੇ ਵੱਸ ਨਹੀਂ। ਤੂੰ ਭਗਤਾਂ ਦੇ ਵੱਸ ਹੈ, ਭਗਤਾਂ ਨੂੰ ਤੇਰਾ ਆਸਰਾ ਹੈ। ਉਹ ਕਿਸੇ ਦਾ ਆਸਰਾ ਨਹੀਂ ਰੱਖਦੇ, ਇੱਕ ਪਰਮਾਤਮਾ ਦਾ ਆਸਰਾ ਰੱਖਦੇ ਹਨ ਕਿ ਉਹ ਸਾਡਾ ਰਾਖਾ ਹੈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਇੱਕ ਸਮਾਂ ਆਇਆ, ਮੀਂਹ ਬੜੀ ਲੇਟ ਸੀ। ਜਦੋਂ ਮੀਂਹ ਲੇਟ ਹੋ ਜਾਵੇ ਫਿਰ ਅਸੀਂ ਅਰਦਾਸ ਕਰਦੇ ਹਾਂ ਕਿ ਪਰਮੇਸ਼ਰ ਬੜੀ ਮੁਸ਼ਕਲ ਹੋਈ ਹੈ, ਵਰਖਾ ਕਰੋ, ਖੇਤੀਆਂ ਚੰਗੀਆਂ ਹੋਣ ਤੇ ਠੰਡ ਪੈ ਜਾਏ, ਬੜਾ ਸਾੜ ਪੈ ਰਿਹਾ ਹੈ। ਇਸ ਤਰ੍ਹਾਂ ਦਾ ਸਮਾਂ ਸੀ, ਮੀਂਹ ਨਹੀਂ ਸੀ ਹੋ ਰਿਹਾ। ਸਾਰੀ ਨਗਰੀ ਦੇ ਲੋਕ ਇਕੱਠੇ ਹੋ ਗਏ। ਇਕੱਠੇ ਹੋ ਕੇ ਉਹਨਾਂ ਆਖਿਆ ਕਿ ਕਿਸੇ ਚੰਗੇ ਪੁਰਸ਼ ਕੋਲੋਂ ਅਰਦਾਸ ਕਰਵਾਉਂਦੇ ਹਾਂ ਕਿ ਤੁਸੀਂ ਅਰਦਾਸ ਕਰੋ, ਵਾਹਿਗੁਰੂ ਪ੍ਰਵਾਨ ਕਰ ਲਏ। ਸਾਰੇ ਨਗਰ ਦੇ ਲੋਕ ਇਕੱਤਰ ਹੋ ਕੇ ਇੱਕ ਮਹਾਤਮਾ ਨੂੰ ਬੇਨਤੀ ਕੀਤੀ, ਮਹਾਤਮਾ ਜੀ, ਐਤਕੀ ਮੀਂਹ ਨਹੀਂ ਪਿਆ, ਬੜੀ ਮੁਸ਼ਕਲ ਹੋ ਰਹੀ ਹੈ, ਤੁਸੀਂ ਅਰਦਾਸ ਕਰੋ ਕਿ ਮੀਂਹ ਪੈ ਜਾਵੇ। ਉਹ ਮਹਾਤਮਾ ਦੁਚਿੱਤੀ ਵਿੱਚ ਪੈ ਗਏ ਤੇ ਕਹਿਣ ਲੱਗੇ, ਅਰਦਾਸ ਤਾਂ ਕਰ ਦਿੰਦੇ ਹਾਂ, ਪਰ ਜੇ ਮੀਂਹ ਫਿਰ ਵੀ ਨਾ ਪਿਆ ਫੇਰ? ਗੱਲ ਸ਼ਰਧਾ ਦੀ ਸੀ। ਅਜੇ ਸਾਰੇ ਸੋਚ ਹੀ ਰਹੇ ਸਨ ਕਿ ਇੱਕ ਦਸ ਬਾਰਾਂ ਸਾਲ ਦਾ ਬੱਚਾ, ਜਿਸ ਨੇ ਇੱਕ ਛੋਟੀ ਜਿਹੀ ਛਤਰੀ ਹੱਥ ਵਿੱਚ ਪਕੜੀ ਹੈ, ਤੁਰਿਆ ਆਉਂਦਾ ਹੈ। ਜਿੱਥੇ ਬਹੁਤ ਸਾਰੇ ਲੋਕਾਂ ਦਾ ਇਕੱਠ ਸੀ, ਉਸ ਮਹਾਤਮਾ ਨੂੰ ਆ ਕੇ ਨਮਸਕਾਰ ਕੀਤੀ। ਮਹਾਤਮਾ ਨੇ ਉਸ ਬੱਚੇ ਨੂੰ ਪੁੱਛ ਲਿਆ ਕਿ ਇਹ ਛਤਰੀ ਕਿਸ ਲਈ ਪਕੜੀ ਹੋਈ ਹੈ। ਉਹ ਬੱਚਾ ਹੱਥ ਜੋੜ ਕੇ ਆਖਦਾ ਹੈ, ਮਹਾਂਪੁਰਸ਼ੋ, ਮੇਰੀ ਮਾਂ ਨੇ ਦੱਸਿਆ ਕਿ ਅੱਜ ਮਹਾਂਪੁਰਸ਼ਾਂ ਨੇ ਅਰਦਾਸ ਕਰਨੀ ਹੈ ਤੇ ਮੀਂਹ ਪੈਣਾ ਹੈ। ਇਹ ਛਤਰੀ ਮੈਂ ਇਸ ਲਈ ਲੈ ਕੇ ਆਇਆ ਹਾਂ ਕਿ ਮੈਂ ਘਰ ਜਾਣਾ ਹੈ ਤੇ ਮੇਰੇ ਕੱਪੜੇ ਨਾ ਭਿੱਜ ਜਾਣ। ਇਹ ਛਤਰੀ ਮੈਂ ਉੱਤੇ ਲੈ ਕੇ ਵਾਪਸ ਜਾਣਾ ਹੈ। ਸੰਤ ਉੱਠ ਖਲੋਤੇ, ਸਾਧ ਸੰਗਤ ਜੀ, ਸਾਰੇ ਆ ਜਾਓ, ਮੀਂਹ ਪਵੇਗਾ। ਇਹ ਸਾਡੀ ਅਰਦਾਸ ਨਾਲ ਨਹੀਂ, ਇਹ ਗੱਲ ਸੁਣ ਲਵੋ, ਇਹ ਬੱਚੇ ਦੀ ਸ਼ਰਧਾ ਦੇ ਮੁਤਾਬਿਕ ਮੀਂਹ ਪਵੇਗਾ। ਅਸੀਂ ਸਾਰੇ ਦੁਚਿੱਤੀ ਵਿੱਚ ਪਏ ਹੋਏ ਹਾਂ, ਪਰ ਇਸ ਬੱਚੇ ਦੀ ਅਟੁੱਟ ਸ਼ਰਧਾ ਹੈ, ਇਹ ਛਤਰੀ ਲੈ ਕੇ ਆਇਆ ਹੈ ਕਿ ਮੀਂਹ ਜ਼ਰੂਰ ਪਵੇਗਾ। ਇਸ ਕਰਕੇ ਜਿਸ ਹਿਰਦੇ ਵਿੱਚ ਸ਼ਰਧਾ ਹੈ, ਜਿਸ ਹਿਰਦੇ ਵਿੱਚ ਵਾਹਿਗੁਰੂ ਪ੍ਰਤੀ ਪ੍ਰੀਤੀ ਹੈ, ਉਸ ਦੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਹਜ਼ੂਰ ਆਖਦੇ ਹਨ ਕਿ ਜਿਸ ਨੇ ਅਸਲੀ ਪ੍ਰੇਮ ਕੀਤਾ ਹੈ, ਉਸਨੇ ਹੀ ਵਾਹਿਗੁਰੂ ਨੂੰ ਪਾਇਆ ਹੈ। ਪ੍ਰੇਮ ਤਾਂ ਲੋਕ ਬੜਾ ਕਰਦੇ ਹਨ, ਪ੍ਰੀਤੀ ਤਾਂ ਬੜੀ ਕਰਦੇ ਹਨ। ਕਿਸੇ ਦੀ ਮਾਇਆ ਨਾਲ ਪ੍ਰੀਤੀ ਹੈ, ਕਿਸੇ ਦੀ ਕਿਸੇ ਚੀਜ਼ ਨਾਲ, ਕਿਸੇ ਦੀ ਫੋਨ ਨਾਲ ਪ੍ਰੀਤੀ ਹੈ। ਹਜ਼ੂਰ ਕਹਿੰਦੇ ਹਨ, ਉਸ ਪਿਆਰੇ ਪ੍ਰਭੂ ਦੀ ਜਿਹੜੀ ਪ੍ਰੀਤੀ ਹੈ, ਸਾਰੀਆਂ ਪ੍ਰੀਤਾਂ ਨਾਲੋਂ ਵੱਡੀ ਹੈ। ਇਸ ਕਰਕੇ ਉਹ ਇੱਕ ਪਰਮੇਸ਼ਰ ਨੂੰ ਜਪ, ਜਪ ਮਨ ਗੋਬਿੰਦ ਏਕੈ, ਕਿਉਂਕਿ ਸਾਰਿਆਂ ਨਾਲੋਂ ਉਸ ਦੀ ਪ੍ਰੀਤ ਵੱਡੀ ਹੈ, ਉਸ ਦਾ ਪ੍ਰੇਮ ਵੱਡਾ ਹੈ, ਇਸ ਕਰਕੇ ਉਸ ਨੂੰ ਜਪ। ਜਿਹੜਾ ਧਰਤੀ ਦਾ ਮਾਲਕ ਹੈ, ਸ੍ਰਿਸ਼ਟੀ ਦਾ ਰੱਖਿਅਕ ਹੈ, ਉਸ ਇੱਕ ਨੂੰ ਜਪ। ਜਪ ਮਨ ਗੋਬਿੰਦ ਏਕੈ। ਸਵਾਲ ਪੈਦਾ ਹੁੰਦਾ ਹੈ, ਇੱਕ ਨੂੰ ਕਿਉਂ ਜਪਣਾ ਹੈ? ਅਵਰ ਨਹੀਂ ਕੋ ਲੇਖੈ। ਹੋਰ ਜਿਹੜਾ ਤੇਰਾ ਸਿਮਰਨ ਹੈ, ਉਹ ਜਿੰਨੀ ਤੇਰੀ ਪੂਜਾ ਪ੍ਰਤਿਸ਼ਠਾ ਹੈ, ਦੂਜਾ ਤੀਜਾ ਕਰਮਕਾਂਡ ਹੈ, ਉਹ ਲੇਖੇ ਵਿੱਚ ਨਹੀਂ ਪਵੇਗਾ, ਉਹ ਪਰਮੇਸ਼ਰ ਦੇ ਹਿਸਾਬ ਕਿਤਾਬ ਵਿੱਚ ਨਹੀਂ ਆਵੇਗਾ। ਅਵਰ ਨਹੀਂ ਕੋ ਲੇਖੈ, ਹੋਰ ਕੀਤੇ ਹੋਏ ਕਰਮ ਕਿਸੇ ਲੇਖੇ ਵਿੱਚ ਨਹੀਂ ਆਉਣਗੇ। ਇਸ ਕਰਕੇ ਉਸ ਵਾਹਿਗੁਰੂ ਨੂੰ ਜਪ, ਕੋਈ ਦੇਵੀ ਦੇਵਤਿਆਂ ਦੀ ਉਪਾਸਨਾ ਕਿਸੇ ਲੇਖੇ ਵਿੱਚ ਨਹੀਂ ਪਵੇਗੀ, ਕਿਉਂਕਿ ਭਗਤ ਨਾਮਦੇਵ ਜੀ ਨੇ ਸਾਨੂੰ ਸਿੱਧਾ ਸਪਸ਼ਟ ਕਹਿ ਦਿੱਤਾ ਹੈ। ਭਗਤ ਜੀ ਕਹਿੰਦੇ ਹਨ, ਤੇਰੇ ਵਿੱਚ ਬੜੀ ਸ਼ਕਤੀ ਸੀ ਤੇ ਮੈਂ ਤੈਨੂੰ ਆਖਿਆ ਤੂੰ ਮੁਕਤੀ ਦੇਵੇਂਗੀ, ਤੂੰ ਤਾਂ ਮੂੰਹ ਹੀ ਛੁਪਾ ਲਿਆ। ਇਹ ਸਾਨੂੰ ਸਿੱਖਿਆ ਹੈ ਕਿ ਇਧਰੋਂ ਪਿਆਰਿਓ ਬਚ ਕੇ ਰਹੋ। ਭਗਤ ਜੀ ਨੇ ਇਸ਼ਾਰਾ ਕੀਤਾ ਹੈ ਕਿ ਇਹ ਪੱਥਰ ਦੇ ਦੇਵਤੇ, ਇਹ ਪੱਥਰ ਦੀਆਂ ਦੇਵੀਆਂ, ਇਹਨਾਂ ਤੋਂ ਗੁਰੂ ਕੇ ਸਿੱਖਾ, ਰੱਬ ਦੇ ਪਿਆਰਿਆਂ ਬਚ ਕੇ ਰਹੋ। ਕੀ ਕਰ, ਇੱਕ ਨੂੰ ਜਪ, ਹੋਰ ਕੋਈ ਗੱਲ ਤੇਰੇ ਲੇਖੇ ਨਹੀਂ ਪਵੇਗੀ। ਤੇ ਫਿਰ ਕੀ ਕਰਨਾ ਚਾਹੀਦਾ ਹੈ? ਸੰਤ ਲਾਗ, ਜਿਹੜੇ ਰੱਬ ਦੇ ਪਿਆਰੇ ਹਨ, ਉਹਨਾਂ ਦੀ ਸੰਗਤ ਕਰ, ਉਹਨਾਂ ਦੇ ਕੋਲ ਬੈਠ, ਉਹਨਾਂ ਦੇ ਚਰਨੀ ਲੱਗ, ਸਤਿਗੁਰੂ ਦੇ ਚਰਨੀ ਲੱਗ। ਤੇਰੇ ਮਨ ਵਿੱਚ ਜਿਹੜੀ ਦੁਵਿਧਾ ਦੀ ਡੰਡੀ ਪਈ ਹੋਈ ਹੈ, ਉਹ ਪ੍ਰਭੂ ਨੂੰ ਭੁਲਾਉਣ ਵਾਲੀ ਹੈ, ਇਸ ਨੂੰ ਛੱਡ ਦੇ। ਦੁਵਿਧਾ ਬੜੀ ਭੈੜੀ ਚੀਜ਼ ਹੈ, ਇਸ ਗੱਲ ਦਾ ਧਿਆਨ ਰੱਖਣਾ। ਜਿਹੜੇ ਮਨੁੱਖ ਦੇ ਅੰਦਰ ਦੁਵਿਧਾ ਪੈਦਾ ਹੋ ਗਈ, ਉਹ ਹਮੇਸ਼ਾ ਸੜਦਾ ਰਹੇਗਾ। ਹਜ਼ੂਰ ਨੇ ਆਖਿਆ ਹੈ, ਐਸਾ ਕੋਈ ਜੇ ਦੁਬਿਧਾ ਮਾਰ ਗਵਾਵੇ, ਇਸੇ ਮਾਰ ਰਾਜ ਜੋਗ ਕਮਾਵੇ। ਇਹੋ ਜਿਹਾ ਕੋਈ ਮਨੁੱਖ ਜਿਹੜਾ ਦੁਬਿਧਾ ਨੂੰ ਖਤਮ ਕਰ ਦੇਵੇ। ਜਿੰਨਾ ਚਿਰ ਦੁਵਿਧਾ ਨਹੀਂ ਮਰਦੀ, ਉਹ ਲੱਖ ਸੰਗਤ ਕਰੀ ਜਾਵੇ, ਲੱਖ ਵਾਰਾਂ ਬਾਣੀ ਪੜ੍ਹੀ ਜਾਵੇ, ਪਰ ਉਹ ਦੁਬਿਧਾ ਉਸਨੂੰ ਕਿਸੇ ਪਾਸੇ ਨਹੀਂ ਲੱਗਣ ਦੇਵੇਗੀ। ਇਸ ਮਨ ਵਿੱਚੋਂ ਦੁਬਿਧਾ ਦੀ ਡੰਡੀ ਨੂੰ ਕੱਢ ਦੇ, ਛੱਡ ਦੇ। ਜਦੋਂ ਦੁਬਿਧਾ ਛੱਡ ਦੇਵੇਂਗਾ ਤਾਂ ਇਹ ਡੰਡੀ ਖਤਮ ਹੋ ਜਾਵੇਗੀ, ਤੇਰੇ ਵਿੱਚੋਂ ਇਹ ਵੱਟ ਪਾਸੇ ਹੋ ਜਾਏਗੀ, ਤੇਰਾ ਵਾਹਿਗੁਰੂ ਦੇ ਨਾਲ ਪਿਆਰ ਪੈ ਜਾਵੇਗਾ, ਵਾਹਿਗੁਰੂ ਦੇ ਨਾਲ ਮਨੋਂ ਲਿਵ ਲੱਗ ਜਾਵੇਗੀ। ਸਾਡਾ ਮਨ ਵਿਕਾਰਾਂ ਰੂਪੀ ਜ਼ਹਿਰ ਨਾਲ ਭਰਿਆ ਹੋਇਆ ਹੈ, ਫਿਰ ਮਹਾਰਾਜ ਸੱਚੇ ਪਾਤਸ਼ਾਹ ਛੁਟਕਾਰਾ ਕਿਵੇਂ ਹੋਵੇਗਾ? ਇਹ ਬਚਦਾ ਕਿਵੇਂ ਹੈ? ਉਹ ਅੱਗੇ ਕਿਰਪਾ ਕਰਦੇ ਹਨ, ਅਬ ਸਾਧੂ ਸੰਗ ਪਰੀਆ। ਭਾਈ ਹੁਣ ਜੇ ਉਹ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਜਾਏਗਾ ਅਤੇ ਸਾਧ ਸੰਗਤ ਵਿੱਚ ਆ ਕੇ ਜੁੜ ਜਾਵੇਂਗਾ, ਵਾਹਿਗੁਰੂ ਦੇ ਦੁਆਰੇ ਜਾ ਕੇ ਸਚਿਆਰ ਬਣ ਜਾਵੇਂਗਾ, ਫਿਰ ਉਸ ਵਾਹਿਗੁਰੂ ਦੇ ਇਸ ਨੂੰ ਦਰਸ਼ਨ ਹੋ ਜਾਣਗੇ, ਗਿਆਨ ਹੋ ਜਾਏਗਾ। ਗੁਰੂ ਕਿਰਪਾ ਕਰਕੇ ਇਸ ਨੂੰ ਵਾਹਿਗੁਰੂ ਦੇ ਨਾਲ ਮਿਲਾ ਦੇਵੇਗਾ। ਹੋਰ ਕਿਧਰੇ ਜਾਣ ਦੀ ਲੋੜ ਨਹੀਂ, ਇਸ ਨੂੰ ਚੱਕਰ ਨਹੀਂ ਪਵੇਗਾ। ਸੰਸਾਰ ਵਿੱਚ ਮੁੜ ਕੇ ਇਸ ਨੂੰ ਫੇਰਾ ਨਹੀਂ ਪਵੇਗਾ, ਗੁਰੂ ਰਹਿਮਤ ਕਰੇਗਾ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਸੀ, ਸੱਚੀ ਪ੍ਰੀਤ ਸੀ। ਇਹ ਪ੍ਰੀਤ ਸਾਡੇ ਅੰਦਰ ਵੀ ਉਤਪੰਨ ਹੋਵੇ ਅਤੇ ਦੁਬਿਧਾ ਸਾਡੇ ਅੰਦਰੋਂ ਗੁਰੂ ਨਾਸ਼ ਕਰ ਦੇਵੇ, ਇਹ ਅਰਦਾਸ ਕਰਿਆ ਕਰੋ, ਗੁਰੂ ਰਹਿਮਤ ਕਰੇ। ਨਾਨਕ ਗੁਰ ਮਿਰਿਆ ਬਹੁਰ ਨ ਫਿਰਿਆ।